ਓਏ ਆਹ ਓਹੀ ਨੀ ਸਾਇਰੀਆਂ ਜੇ ਆਲਾ
ਆਹੋ ਯਾਰ, ਇਹ ਤਾਂ ਊਂ ਲੱਗਦਾ ਸੁੰਨ ਜਾ।
ਜਦ ਮਰਜੀ ਦੇਖੋ, ਉਰੇ ਬੈਠੇ ਦਾ ਬੈਠਾ।
ਉਹ ਬੰਦਾ ਗੇੜੀ ਗੂੜੀ ਮਾਰੇ, 2- 4 ਦੇ ਮੂੰਹ ਮੱਥੇ ਲੱਗੇ।
ਲੈ, ਮੈਡਮ ਤਾਂ ਛੁੱਟੀ ਤੇ ਆ।
ਕੀ ਫਾਇਦਾ ਹੋਇਆ ਸਾਜਰੇ ਆਉਣ ਦਾ?
ਆਹੋ, ਤੂੰ ਤਾਂ ਬਾਬਾ ਬੋਲਦੇ ਨੂੰ ਤੁਰ ਪੈਣਾ।
ਹੁਣ?
ਹੁਣ ਕੀ, ਚਲੋ ਬੁੱਗ ਜੇ ਨੂੰ ਛੇੜਦੇ ਆ ਜਾ ਕੇ।
ਤੂੰ ਲੈ ਪੰਗੇ, ਮੈਂ ਤੇਰੀ ਭਰਜਾਈ ਨੂੰ ਦੇਖ ਆਵਾਂ, ਆ ਗਈ ਕਿ ਨਾ।
ਬਗਜਾ ਓਏ ਸਾਲੇ। ਕਿਵੇਂ ਆ ਬਾਈ? ਬਹਿ ਜਾ ਯਾਰ। ਵੀਡੀਓ ਚ ਤਾਂ ਯਾਰ ਤੁਸੀਂ ਇੰਨਾ ਬੋਲਦੇ ਹੋ, ਊਂ ਡੁੰਨਬੱਟਾ ਬਣਿਆ ਰਹਿਣਾ ਯਾਰ। ਆੜੀ ਊੜੀ ਨਹੀਂ ਹੈਗੇ ਤੇਰੇ? ਜੀਅ ਜੂ ਕਿਵੇਂ ਲੱਗਦਾ ਯਾਰ ਤੇਰਾ?
ਓ ਸਾਂਸ ਤੋ ਲੈਲੇ ਬਾਈ। ਕਿਹੜਾ ਸਾਲ ਏ ਤੇਰਾ?
ਪਹਿਲਾ।
ਇਹਦਾ ਆਖਰੀ ਆ। ਤੇਰੀਆਂ ਸੱਜਰੀਆਂ ਲੱਗੀਆਂ ਤੇ ਇਹਦੀਆਂ ਟੁੱਟਣ ਆਲੀਆਂ ਨੇ।
ਕੀ ਕਹਿ ਗਿਆ ਯਾਰ ਜਾਦੂ ਜਾ ਇਹ?
ਛੋਟੇ ਵੀਰ, ਨਵੇਂ ਖਿੜੇ ਫੁੱਲਾਂ ਦਾ ਚਾਅ ਤਿਤਲੀਆਂ ਨੂੰ ਹੁੰਦਾ ਈ ਆ, ਪਰ ਬਾਗਾਂ ਲਈ ਇਹ ਕੋਈ ਨਮੀ ਗੱਲ ਨੀ।
ਬਾਈ ਕਿਉਂ ਬੁਝਾਰਤਾਂ ਪਾਉਣਾ ਯਾਰ, ਸਿੱਧਾ ਸਿੱਧਾ ਦੱਸ।
ਦੱਸਾਂਗੇ ਵਿਹਲੇ ਸਮੇਂ, ਫਿਲਹਾਲ ਪਿੰਡ ਮੁੜਨ ਦਾ ਸਮਾਂ ਹੋ ਗਿਆ।